ਪਰ ਕੁਝ ਸਵਾਲ ਹਾਲੇ ਵੀ ਨੇ ਇਸ ਤੋਂ ਇਲਾਵਾ ਕਿ ਤੁਸੀਂ ਇਸ ਮਾਮਲੇ ਨੂੰ ਜੋੜ ਰਹੇ ਹੋ ਜੀ, ਨਿੱਜੀ ਲੈਣ ਦੇਣ ਹੈ ਜੀ, ਫਲਾਂ ਢਮਕਾਂ, ਸਿਆਸੀ ਰੋਟੀਆਂ ਨਾ ਸੇਕੋ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸਾਹਿਬ। ਪਿਛਲੇ ਦਿਨ ਹੀ ਤੁਹਾਨੂੰ ਪਤਾ ਹੈ ਮੈਂ ਇਸ ਸਾਰੀ ਪ੍ਰਕਿਰਿਆ ਚੋਂ ਗੁਜ਼ਰਿਆ। ਜਦ ਅਸੀਂ ਗਏ ਇਸ ਪ੍ਰਕਿਰਿਆ 'ਚ ਪਤਾ ਲੱਗਿਆ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਆਰਮ ਲਾਇਸੈਂਸ ਲਗਭਗ ਬਣਨੇ ਬੰਦ ਹੈ।
ਹੂੰ। ਜੀ।
ਇਹ ਹਕੀਕਤ ਹੈ।
ਹਾਂ, ਬਿਲਕੁਲ।
ਹੁਣ ਤੇ ਮੇਰੇ ਖਿਆਲ ਦੇ ਨਾਲ ਫਾਈਲ ਹੀ 95,000 ਦੀ ਕਰਤੀ ਇਹਨਾਂ ਨੇ।
ਹੂੰ।
ਫਾਈਲ ਹੀ ਸ਼ਾਇਦ 95, ਆਮ ਬੰਦਾ ਤੇ ਜਾ ਹੀ ਨਹੀਂ ਸਕਦਾ।
ਜਾ ਨਹੀਂ ਸਕਦਾ, ਬਿਲਕੁਲ।
ਠੀਕ ਹੈ ਜੀ, ਮਤਲਬ ਕਿ ਖਰਚਾ 95,000 ਕਰਤਾ ਇਹਨਾਂ ਨੇ ਵਿੱਚ ਕੋਈ, ਮਤਲਬ ਕਿ ਜੇ ਕੋਈ ਫਾਈਲ ਤਿਆਰ ਕਰੇਗਾ ਜਾਂ ਇੱਧਰ ਉੱਧਰ ਕਰੇਗਾ ਤੁਹਾਡੇ ਨਾਲ, ਤਾਂ ਉਹ ਲਗਭਗ ਲੱਖ ਰੁਪਏ ਦੇ ਵਿੱਚ ਪੈਂਦਾ ਸਾਰਾ ਸਮਾਨ।
ਹੂੰ, ਲੱਖ ਰੁਪਈਆ ਮੰਨ ਕੇ ਚੱਲੋ ਤੁਸੀਂ। ਜੀ।
ਹੁਣ ਮੈਨੂੰ ਇਹ ਗੱਲ ਦੱਸੋ ਜਨਾਬ ਕਿ ਜਿਹੜਾ ਬੰਦਾ ਸਿਵਿਲੀਅਨ ਆਪਣੀ ਸੁਰੱਖਿਆ ਵਾਸਤੇ ਹਥਿਆਰ ਲੈਣ ਜਾਂਦਾ ਹੈ ਸਰਕਾਰ ਕੋਲ, ਉਹ ਤੇ ਕੋਈ ਵਿਰਲਾ ਜਾਂ ਕਹਿ ਲਓ ਕਿ ਭਾਗਾਂ ਵਾਲਾ ਹੀ ਹੈ ਜਿਹੜਾ ਬਣਦਾ ਹੈ, ਬਾਕੀ ਤਾਂ ਬੰਦ ਕਰਤੇ ਤੁਸੀਂ।
ਜੀ। ਹੂੰ।
ਇੱਕ ਬੰਦਾ, ਪਿੰਡ ਵਾਲੇ ਕਹਿ ਰਹੇ ਨੇ ਕਿ ਇਹ ਬੰਦਾ ਤੇ ਯਾਰ ਗੁਲੇਲ ਖਰੀਦਣ ਦੀ ਨਹੀਂ ਸੀ ਹੈਸੀਅਤ ਰੱਖਦਾ, ਉਹ ਬਰਨਾਲਿਓਂ ਤੁਰਦਾ ਹੈ ਤੇ ਲੁਧਿਆਣਿਓਂ ਜਾ ਕੇ ਪਿਸਟਲ ਖਰੀਦ ਲਿਆਉਂਦਾ ਯਾਰ 30 ਦਾ ਸ਼ਾਇਦ, ਚਾਹਲ ਸਾਹਿਬ ਤੇ 32 ਦਾ ਕਹਿ ਰਹੇ ਸੀ, ਪਰ ਮੀਡੀਆ ਰਿਪੋਰਟਾਂ 30 ਦਾ ਕਹਿ ਰਿਹਾ।
ਹੂੰ। ਜੀ। ਹੂੰ।
ਭਈ ਇਹਦਾ ਮਤਲਬ ਹੈ ਕਿ ਜਾਇਜ਼ ਅਸਲਾ ਤੁਸੀਂ ਬੰਦ ਕਰ ਰਹੇ ਹੋ, ਨਜਾਇਜ਼ ਖੁੱਲ੍ਹਾ ਹੈ।
ਨੈਚ ਬਿਲਕੁਲ, ਉਹ ਅਗਲਾ ਕਿੱਥੋਂ ਲਿਆ ਸਕਦਾ?
ਕਿ ਇੱਕ ਮਤਲਬ ਬੰਦਾ ਜਿਹੜਾ ਮਾਲ ਪੱਤਾ ਛਕਦਾ ਹੈ, ਉਹਦੇ ਪਿੰਡ ਵਾਲੇ ਕਹਿ ਰਹੇ ਆ ਨਾ, ਉਹਦੇ ਜਾਣੂ ਹੀ ਕਹਿ ਰਹੇ ਆ ਨਾ ਕਿ ਉਹ ਜਾਂਦਾ ਯਾਰ, ਕਿਵੇਂ ਸੰਪਰਕ ਕੀਤਾ ਉਹਨੇ।
ਹੂੰ।
ਹੁਣ ਇਹ ਵੀ ਸਵਾਲ ਹੈ ਕਿ ਉਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ, ਕਿਉਂਕਿ ਚੰਗਾ ਵੈਪਨ ਜਿਹੜਾ ਹੈ ਮੈਨੂੰ ਨਹੀਂ ਲੱਗਦਾ ਕੋਈ 50,000 ਲੱਖ ਤੋਂ ਘੱਟ ਮਿਲੇਗਾ,
ਕਿੱਥੋਂ ਆਏ ਜੀ। ਹੂੰ।
ਤੇ ਉਹਨੂੰ ਬਹੁਤ ਆਸਾਨੀ ਨਾਲ ਮਿਲ ਗਿਆ। ਇਹਦਾ ਮਤਲਬ ਇਹ ਆ ਕਿ ਜਾਇਜ਼ ਅਸਲਾ ਤੁਸੀਂ ਬੰਦ ਕਰ ਰਹੇ ਜੇ ਤੇ ਨਜਾਇਜ਼ ਜਿਹੜਾ ਵਾਧੂ ਪਿਆ, ਜਿੱਥੋਂ ਮਰਜ਼ੀ ਚੁੱਕ ਲਓ।
ਜੀ, ਬਿਲਕੁਲ।
ਆ ਤੁਹਾਡੇ ਆਪਣੇ ਮਲੋਟ ਦੇ ਵਿੱਚ ਹੀ ਮੇਰੇ ਖਿਆਲ ਦੇ ਨਾਲ ਫੁੱਲ ਚੈਕਿੰਗ ਕਰ ਲਓ ਤੇ ਜੇ ਆਪਣੇ 4-5 ਤਾਂ ਰਿਕਵਰੀਆਂ ਕਵਰ ਵਾਲਿਆਂ ਨੇ ਕੀਤੀਆਂ ਨੇ ਪਿਛਲੇ ਕੁਝ ਦਿਨਾਂ 'ਚ, ਆਪਣੇ ਏਰੀਏ 'ਚ ਲੰਬੀ ਕਵਰ ਵਾਲੇ ਨੇ।
ਹੂੰ। ਹੂੰ। ਉਹ ਜੇ ਤਰੀਕੇ ਨਾਲ ਸਟ੍ਰਿਕਟਲੀ ਜੇ ਹੋਵੇ ਤਾਂ ਬਹੁਤ ਕੁਝ ਨਿਕਲ ਆਉਂਦਾ ਫਿਰ ਤੇ।
ਸਰ ਆਪਣੇ ਇੱਥੇ ਨਜਾਇਜ਼ ਵੈਪਨਾਂ ਦੀ ਬਹੁਤ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ, ਕਿਉਂਕਿ ਆਪਣਾ ਇੰਟਰਸਟੇਟ ਇਲਾਕਾ ਪੈ ਜਾਂਦਾ, ਦੋ ਸਟੇਟਾਂ ਪੈਂਦੀਆਂ ਨੇ, ਆਪਣੇ ਇੱਥੋਂ ਦੇ ਥਾਣੇ ਜਿਹੜੇ ਉਹ ਰੁੱਝੇ ਰਹਿੰਦੇ ਆ ਹਮੇਸ਼ਾ, ਮਤਲਬ ਕਿ ਇੱਥੇ ਹੀ ਵਾਧੂ ਤੁਰਿਆ ਫਿਰਦਾ ਕੰਮ।
ਹੂੰ। ਜੀ ਜੀ। ਬਿਲਕੁਲ। ਹੂੰ।
ਸੋ ਇਹ ਇੱਕ ਬੜਾ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਤੁਸੀਂ ਲੈਣ ਦੇਣ ਨਾਲ ਜੋੜ ਕੇ, ਠੀਕ ਹੈ ਸਿਆਸੀ ਰੋਟੀਆਂ ਮੈਂ ਵੀ ਨਹੀਂ ਕਹਿੰਦਾ ਕਿ ਕਿਸੇ ਦੇ ਸੇਵੇ ਤੇ ਸੇਕੀਆਂ ਜਾਣ, ਬਟ ਇਹ ਜ਼ਿੰਮੇਵਾਰੀਆਂ ਤੋਂ ਤੁਸੀਂ ਮੁਕਤ ਨਹੀਂ ਹੋ ਸਕਦੇ ਇਹ ਕਹਿ ਕੇ ਕਿ ਲੈਣ ਦੇਣ ਦਾ ਮਾਮਲਾ ਹੈ।
ਜੀ।
ਵੈਪਨ ਨਜਾਇਜ਼ ਜਿਹੜੇ ਆ ਉਹ ਵਾਧੂ ਆ, ਜਾਇਜ਼ ਬੰਦ ਹੋ ਰਹੇ ਆ।
ਹੂੰ। ਜੀ।
ਫਿਰ ਕਿ ਜਿਹੜਾ ਬੰਦਾ ਅੰਡਰ ਥ੍ਰੈਟ ਸੀ ਉਹਦੇ ਮਾਮਲੇ 'ਚ ਤੁਹਾਡਾ ਲੋਕਲ ਥਾਣਾ ਜਿਹੜਾ ਉਹਨਾਂ ਦਾ ਆਪਣਾ ਹੀ ਪਿੰਡ ਦਾ ਥਾਣਾ ਹੈ, ਉਹਦੀ ਇੰਟੈਲੀਜੈਂਸ ਤੇ ਵੀ ਸਵਾਲ ਉੱਠਣਗੇ ਸਾਹਿਬ ਕਿ ਜਿਹੜਾ ਬੰਦਾ ਪਹਿਲਾਂ ਹੀ ਅੰਡਰ ਥ੍ਰੈਟ ਸੀ ਉਹਨੂੰ ਬਹੁਤ ਆਸਾਨੀ ਨਾਲ ਮਾਰ ਦਿੱਤਾ ਗਿਆ।
ਹੂੰ ਹੂੰ। ਜੀ।
ਚਲੋ ਉਹ ਵੀ ਠੀਕ ਹੈ ਕਿ ਇੱਕੇ ਵਾਰੀ ਹੋਇਆ ਸਾਰਾ ਕੁਝ, ਤੁਸੀਂ ਕਹਿ ਸਕਦੇ ਹੋ, ਪਰੰਤੂ ਲਾਅ ਐਂਡ ਆਰਡਰ ਦਾ ਵਿਸ਼ਾ ਤੇ ਕਿਤੇ ਨਾ ਕਿਤੇ ਸਾਡਾ ਬਹੁਤ ਗੰਭੀਰ ਹੈ ਨਾ, ਬਹੁਤ ਗੰਭੀਰ ਹੈ।
ਗੰਭੀਰ ਹੈ ਬਿਲਕੁਲ, ਤੇ ਖਿੱਲਰਦਾ ਜਾ ਰਿਹਾ ਦਿਨੋਂ ਦਿਨ, ਅਨਕੰਟਰੋਲੇਬਲ।
ਤੇ ਦੂਜੀ ਗੱਲ ਹੈ ਕਿ ਲੈਣ ਦੇਣ ਜੇ ਸੀ, ਕੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਪਤਾ
ਹੂੰ।
ਕਿ ਲੈਣ ਦੇਣ ਦੇ ਮਾਮਲੇ ਦੇ ਵਿੱਚ ਬੰਦਾ ਮਾਰ ਦਿੱਤਾ ਜਾਏਗਾ, ਉਸ ਨੂੰ ਅਸੀਂ ਜਸਟੀਫਾਈਬਲ ਬਣਾਵਾਂਗੇ?
ਜੀ।
ਇਹ ਚੀਜ਼ਾਂ ਮਤਲਬ ਕਿ
ਉਹ ਵੀ ਐਡਾ ਕਿੱਡਾ ਕੁ ਵੀ ਕੋਈ ਲੈਣ ਦੇਣ ਹੋ ਸਕਦਾ ਕਿ ਉਹ 'ਚ ਬੰਦਾ ਮਾਰਨਾ ਜ਼ਿਆਦਾ ਆਸਾਨ ਲੱਗੇ ਲੈਣ ਦੇਣ ਦਾ।
ਲੋਕ ਇਹ ਕਹਿ ਰਹੇ ਨੇ ਕਿ ਇਹਨੇ ਬਹੁਤ ਕੀਤਾ,
ਹੂੰ।
ਉਹਦਾ ਨਸ਼ਾ ਵੀ ਛੁਡਵਾਇਆ, ਇੱਕ ਵਾਰੀ ਇਲਾਜ ਕਰਵਾਇਆ, ਲੋਕਾਂ ਤੋਂ ਪੈਸੇ ਮੰਗ ਕੇ ਕਾਫੀ ਬਿਮਾਰ ਹੋ ਗਿਆ ਸੀਗਾ।
ਜੀ।
ਤਾਂ ਹਾਲੇ ਵੀ ਕੁਝ ਸਵਾਲ ਨੇ ਜਿਹੜੇ ਪ੍ਰਸ਼ਾਸਕੀ ਤੌਰ ਤੇ ਸਪਸ਼ਟ ਨਹੀਂ ਕੀਤੇ ਜਾ ਰਹੇ ਕਿ ਬਈ ਉਸਨੇ ਸਿਕਿਉਰਿਟੀ ਜੇ ਮੰਗੀ ਸੀ ਤਾਂ ਤੁਸੀਂ ਦਿੱਤੀ ਕਿਉਂ ਨਹੀਂ, ਜੇ ਨਹੀਂ ਮੰਗੀ ਪਰ ਕਿਤੇ ਨਾ ਕਿਤੇ ਤੁਹਾਨੂੰ ਪਤਾ ਤੇ ਹੋਣਾ ਚਾਹੀਦਾ ਕਿ ਪਬਲਿਕ ਫਿਗਰ ਹੈ ਤੁਹਾਡੇ ਯਾਰ ਪਿੰਡ ਦੇ ਵਿੱਚ ਜਿੱਥੇ ਥਾਣਾ ਹੈ, ਤਾਂ ਉਹਨੂੰ ਅੱਗੇ ਮਾਰਨ ਲਈ ਯਤਨ ਹੋ ਚੁੱਕਾ ਹੈ।
ਜੀ। ਦਿੱਤੀ ਕਿਉਂ? ਹੂੰ। ਜੀ। ਹੂੰ।
ਸਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਤੁਹਾਨੂੰ ਨਹੀਂ ਪਤਾ ਹੁੰਦਾ, ਪੁਲਿਸ ਤੁਹਾਨੂੰ ਕਾਲ ਕਰਕੇ ਤਗੜਿਆਂ ਕਰ ਦਿੰਦੀ ਹੈ ਕਿ ਭਾਈ ਤੂੰ ਨਿਸ਼ਾਨੇ ਤੇ ਆ, ਉਹਨੂੰ ਬੋਲਦੇ ਇੰਟੈਲੀਜੈਂਸ।
ਹਾਂ ਬਿਲਕੁਲ। ਹੂੰ।
ਬਹੁਤ ਬੰਦਿਆਂ ਨੂੰ ਇਦਾਂ ਕਾਲ ਆ ਜਾਂਦੀ ਹੈ ਕਿ ਭਾਈ ਸਾਹਿਬ ਆਪਦਾ ਪ੍ਰਬੰਧ ਕਰਕੇ ਰੱਖੀ, ਤੂੰ ਨਿਸ਼ਾਨੇ ਤੇ ਆ।
ਜੀ। ਹੂੰ।
ਤਾਂ ਇਹ ਚੀਜ਼ ਵੀ ਕਿਤੇ ਨਾ ਕਿਤੇ ਜੇ ਆਪਾਂ ਮਹਿਕਮੇ ਦੇ ਤੌਰ ਤੇ ਦੇਖੀਏ, ਕਾਰਕਰਦਗੀ ਦੇ ਤੌਰ ਤੇ ਦੇਖੀਏ, ਤਾਂ ਉਹ ਵੀ ਕਿਤੇ ਨਾ ਕਿਤੇ ਸਵਾਲ ਦੇ ਘੇਰੇ ਦੇ ਵਿੱਚ ਹੈ।
ਹੂੰ।
ਪਰ ਜੇ ਲੈਣ ਦੇਣ ਵੀ ਸੀ ਯਾਰ, ਬੰਦੇ ਨੇ ਇਕੱਠਾ ਖਾਧਾ ਪੀਤਾ ਹੋਵੇ ਤਾਂ ਮੇਰੇ ਖਿਆਲ ਦੇ ਨਾਲ ਲੈਣ ਦੇਣ ਦਾ ਮਸਲਾ ਪਰੇ ਪੰਚਾਇਤ 'ਚ ਯਾਰਾਂ ਬੇਲੀਆਂ 'ਚ ਜਾ ਕੇ ਵੀ ਨਿਬੜ ਜਾਂਦਾ ਹੈ।
ਨਿਬੜ ਜਾਂਦੀ ਹੈ ਬਿਲਕੁਲ ਜੀ।
ਤੇ ਕਈ ਵਾਰ ਠੀਕ ਆ, ਯਾਰੀ ਦੋਸਤੀ ਜਿੱਥੇ ਭਰਾ ਹੋਵੇ ਤੇ ਘਾਟਾ ਵਾਧਾ ਵੀ ਝੱਲਣਾ ਪੈਂਦਾ।
ਹੂੰ।
ਯਾਰੀਆਂ 'ਚ ਨਫੇ ਨੁਕਸਾਨ ਨਹੀਂ ਉਹ ਵੇਖੀਦੇ, ਮੰਜ਼ਲਾਂ ਦੇ ਸਾਹਮਣੇ ਤੂਫਾਨ ਨਹੀਂ ਉਹ ਵੇਖੀਦੇ।
ਤੂਫਾਨ ਨਹੀਂ ਹੋਵੇ।
ਯਾਰੀਆਂ 'ਚ ਫਿਰ ਹੁੰਦਾ ਵੀ ਹੈ, ਪਰ ਆਹ ਤੇ ਬਹੁਤ ਕੰਮ। ਅੱਛਾ ਇੱਕ ਚੀਜ਼ ਹੋਰ ਮੈਂ ਜਾਂਦੇ ਜਾਂਦੇ ਖਬਰ ਥੋੜ੍ਹੀ ਲੰਬੀ ਕਰ ਗਏ, ਇੱਕ ਚੀਜ਼ ਮੈਂ ਥੋੜ੍ਹੀ ਜਿਹੀ ਹਟ ਕੇ ਕਹਿ ਰਿਹਾ, ਹਟ ਕੇ ਕਹਿ ਰਿਹਾ ਸਰ।
ਹੂੰ। ਜੀ।
ਇਹ ਹੁਣ ਪਤਾ ਨਹੀਂ ਮੇਰਾ ਸ਼ੱਕ ਹੈ ਜਾਂ ਮਤਲਬ ਕਿ ਇਤਫਾਕ ਹੀ ਬਣ ਰਹੇ ਨੇ, ਜਿਹੜੀ ਵੀ ਕੋਈ ਆਵਾਜ਼ ਧੜੱਲੇ ਵਾਲੀ ਬਣਨੀ ਹੁੰਦੀ ਹੈ ਜਾਂ ਬਣ ਚੁੱਕੀ ਹੁੰਦੀ ਹੈ ਪੰਜਾਬ ਦੇ ਵਿੱਚ, ਖਤਮ ਹੋ ਜਾਂਦੀ ਹੈ ਸਰ।
ਬਹੁਤ ਸਾਰੀਆਂ ਉਦਾਹਰਨਾਂ ਇਸ ਤਰ੍ਹਾਂ ਦੀਆਂ ਲਈਆਂ ਜਾ ਸਕਦੀਆਂ ਜੀ।
ਮਿਸਾਲਾਂ ਨੇ, ਕੋਈ ਲੀਡਰ ਮਤਲਬ ਕਿ ਤੁਸੀਂ ਕੈਪਟਨ ਕਮਲਜੀਤ ਤੋਂ ਲੈ ਲਓ, ਹਾਲਾਂਕਿ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਉਸ ਐਕਸੀਡੈਂਟ ਨੂੰ ਵੀ ਇੱਕ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ, ਹਾਲਾਂਕਿ ਜਾਂਚ ਪੜਤਾਲ 'ਚ ਕੁਝ ਨਹੀਂ ਨਿਕਲਿਆ।
ਹੂੰ। ਜੀ।
ਉਸ ਤੋਂ ਅੱਗੇ ਜਿਹੜੇ ਮੈਂ ਆਪਦੀ ਹੁਣ ਆਹ ਚੀਜ਼ਾਂ ਦੇਖੇ, ਅੱਛਾ ਡਿੰਪੀ ਚੰਦਪਾਨ ਲੀਡਰ ਲੱਗਾ ਸੀ ਬਣਨ, ਡਿੰਪੀ ਮਰ ਜਾਂਦਾ ਹੈ।
ਹੂੰ।
ਰੌਕੀ ਬਣਨ ਲੱਗਾ ਸੀਗਾ, ਰੌਕੀ ਵੀ ਮਰਿਆ।
ਹੂੰ।
ਇਤਫਾਕ ਦੇਖੋ, ਡਿੰਪੀ ਦੇ ਕਤਲ ਦੇ ਵਿੱਚ ਰੌਕੀ ਨਿਕਲਿਆ, ਰੌਕੀ ਲੀਡਰ ਬਣਨ ਲੱਗਾ।
ਜੀ। ਹੂੰ। ਤੇ ਕੋਈ ਹੋਰ ਤੀਸਰਾ।
ਉਹ ਕਾਰਨ ਕੁਝ ਵੀ ਰਹੇ ਹੁਣ, ਮਤਲਬ ਕਿ ਮੈਂ ਤੁਹਾਨੂੰ ਇੱਕ ਇਤਫਾਕ ਦੱਸ ਰਿਹਾ ਹਾਂ ਸਾਹਿਬ ਕਿ ਉਸ ਤੋਂ ਬਾਅਦ ਤੁਹਾਡੇ ਦੌਰ ਦੇ ਵਿੱਚ ਦੀਪ ਸਿੱਧੂ ਤੋਂ ਲੈ ਕੇ ਕਿੰਨੇ ਇਦਾਂ।
ਹੂੰ। ਜੀ।
ਅੱਛਾ, ਗੁਰਪ੍ਰੀਤ ਜਿਹੜਾ ਹਰੀਨੌ ਵਾਲਾ,
ਗੁਰਪ੍ਰੀਤ ਹਰੀਨੌ।
ਇਹ ਵੀ ਪੋਲੀਟੀਕਲੀ ਸੂਝ-ਬੂਝ ਰੱਖਣ ਵਾਲੇ ਬੰਦੇ ਸਨ ਸਰ।
ਜੀ।
ਇਹ ਸਾਰੇ ਹੀ ਬੰਦੇ ਪੋਲੀਟੀਕਲ ਸੂਝ-ਬੂਝ ਰੱਖਣ ਵਾਲੇ ਬੰਦੇ ਸੀਗੇ।
ਹੂੰ।
ਕਾਰਨ ਕੁਝ ਵੀ ਤੁਸੀਂ ਦੇਖ ਸਕਦੇ ਹੋ, ਦੁਸ਼ਮਣੀ ਗਿਣ ਲਓ ਜਾਂ ਕੋਈ ਹਾਦਸਾ ਗਿਣ ਲਓ, ਪਰ ਇਹ ਅਜੀਬ ਇਤਫਾਕ ਹੋ ਰਿਹਾ ਹੈ ਪੰਜਾਬ ਦੇ ਨਾਲ।
ਜੀ।
ਇਹ ਬੰਦਾ ਇਸ ਏਰੀਏ 'ਚ ਦੇਖ ਲਓ, ਮਤਲਬ ਕਿ ਜਿਹੜਾ ਵੀ ਕੁਝ ਇਸ ਤਰ੍ਹਾਂ ਕਰਦਾ ਕਰਾਉਂਦਾ ਹੈ ਨਾ, ਉਹ ਪੰਜਾਬ ਦੇ ਵਿੱਚ ਹੁਣ ਬਹੁਤਾ ਦੇਰ ਲੰਮਾ ਨਹੀਂ ਚੱਲਦਾ।
ਹੂੰ।
ਅੰਮ੍ਰਿਤਪਾਲ ਸਿੰਘ ਤੇ ਚਲੋ ਜੇਲ੍ਹ 'ਚ ਚਲਾ ਗਿਆ, ਉਸ ਨੂੰ ਅਪਵਾਦ ਮੰਨ ਲੈਂਦੇ ਆਪਾਂ, ਠੀਕ ਹੈ ਜੀ।
ਜੀ। ਹੂੰ।
ਪਰ ਜਿੰਨੇ ਵੀ ਆਪਾਂ ਇਹ ਦੇਖੇ ਨੇ ਇੱਥੇ, ਤਾਂ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਇਹ ਚੀਜ਼ ਜਿਹੜੀ ਆ, ਇਹ ਵੀ ਇੱਕ ਪੰਜਾਬ ਦੇ ਮੇਰੇ ਖਿਆਲ ਨਾਲ ਮਾਮਲੇ ਦੇ ਵਿੱਚ ਨਾ ਮਾਇਨੇ ਰੱਖਦੀ ਹੈ,
ਜੀ ਜੀ ਜੀ।
ਮਾਇਨੇ ਰੱਖਦੀ ਹੈ ਕਿ ਇਹ ਬੰਦੇ ਇਸ ਤਰ੍ਹਾਂ ਗਏ। ਅੱਛਾ, ਹੁਣ ਹੁੰਦਾ ਕੀ ਆ ਕਿ ਕੁਝ ਮਾਮਲਿਆਂ 'ਚ ਵੀ ਜਿੱਦਾਂ ਹੁਣ ਮੰਨ ਲਓ ਆਪਾਂ ਇੱਥੇ ਇੱਕ ਸਿਆਸੀ ਐਂਗਲ ਦਾ ਸ਼ੱਕ ਦੇਖ ਰਹੇ ਹਾਂ, ਗੁਰਪ੍ਰੀਤ ਹਰੀਨੌ ਦੇ ਮਾਮਲੇ 'ਚ ਅੰਮ੍ਰਿਤਪਾਲ ਸਿੰਘ ਦੀ ਧਿਰ ਨੂੰ ਠਹਿਰਾਇਆ ਜਾ ਰਿਹਾ ਕਿ ਇਹ ਜ਼ਿੰਮੇਵਾਰ ਆ।
ਹੂੰ ਹੂੰ। ਜੀ ਜੀ।
ਪਰ ਇਹਨਾਂ ਚੀਜ਼ਾਂ ਦੀ ਜਦੋਂ ਆਪਾਂ ਸ਼ੱਕ ਜਾਂ ਗੁੰਜਾਇਸ਼ ਕਰਦੇ ਹਾਂ ਜਾਂ ਆਪਾਂ ਇਹ ਸਾਰਾ ਕੁਝ ਕਰਦੇ ਹਾਂ, ਦੇਖਦੇ ਹਾਂ, ਬੇਅਦਬੀਆਂ ਦੇ ਮਾਮਲੇ ਦੇ ਵਿੱਚ ਲੈ ਲਓ ਕਿ ਸ਼ੱਕ ਦੀ ਸਾਰੀ ਸੂਈ ਗਈ ਉਸ ਵੇਲੇ ਦੀ ਸਰਕਾਰ ਤੇ, ਠੀਕ ਹੈ ਜੀ।
ਹੂੰ। ਹੂੰ।
ਮਤਲਬ ਕਿ ਸ਼ੱਕ ਤੇ ਸੱਚ ਦੋਵਾਂ ਚੀਜ਼ਾਂ 'ਚ ਕਈ ਵਾਰ ਫਰਕ ਵੀ ਹੋ ਸਕਦਾ ਹੈ ਨਾ ਸਰ, ਕਿ ਕੋਈ ਤੀਜਾ ਉਹਦੀ ਵੀ ਸੰਭਾਵਨਾ ਹੋ ਸਕਦੀ ਹੈ ਨਾ।
ਜੀ ਜੀ। ਹਾਂ ਬਿਲਕੁਲ, ਇੱਕ ਗੁੰਜਾਇਸ਼ ਬਣੀ ਰਹਿ ਜਾਂਦੀ ਹੈ ਵਿੱਚ।
ਪਰ ਇਹ ਆ ਕਿ ਇਹਦੀ ਜਾਂਚ ਇਸ ਐਂਗਲ ਤੋਂ ਹੋਣੀ ਚਾਹੀਦੀ ਆ ਕਿ ਉਸ ਬੰਦੇ ਨੂੰ ਵਰਤਿਆ ਤਾਂ ਨਹੀਂ, ਤੀਜਾ ਕੋਈ ਵੀ ਹੋ ਸਕਦਾ।
ਹੂੰ।
ਮੈਂ ਕਿਸੇ ਤੇ ਵੀ ਕੋਈ ਉਂਗਲ ਨਹੀਂ ਰੱਖ ਰਿਹਾ ਕਿ ਇਸ ਬੰਦੇ ਨੇ ਮਰਵਾਇਆ ਅੱਜ।
ਜੀ। ਬਿਲਕੁਲ। ਪਰ
ਮੈਂ ਇਹ ਕਹਿ ਰਿਹਾ ਕਿ ਇਹ ਸ਼ੱਕ ਹੈ।
ਹਾਂ ਬਿਲਕੁਲ, ਇੱਕ ਜਿਹੜਾ ਸਵਾਲ ਹੈ ਉਹ ਖਟਕਦਾ ਕਿਤੇ ਨਾ ਕਿਤੇ।
ਸਾਡੇ ਕੋਲ ਇੱਕ ਬਹੁਤ ਵੱਡੀ, ਹਾਂਜੀ, ਸਾਡੇ ਕੋਲ ਬਹੁਤ ਵੱਡੀ ਮਤਲਬ ਕਿ ਇੱਕ ਸੂਚੀ ਹੈ ਕਿਸ ਤਰ੍ਹਾਂ ਜਿਹੜੇ ਬੰਦੇ ਬੋਲਣਾ ਸਟਾਰਟ ਕਰਦੇ ਆ, ਅਚਾਨਕ ਕੁਛ ਨਾ ਕੁਛ ਹੁੰਦਾ ਹੈ ਉਹਨਾਂ ਦੇ ਨਾਲ, ਠੀਕ ਹੈ ਜੀ।
ਹੂੰ। ਜੀ।
ਤੇ ਇਹਦੇ 'ਚ ਹੋ ਸਕਦਾ ਹੈ ਕਿ ਪਿੰਡ ਕਹਿ ਰਿਹਾ, ਨੇੜਲੇ ਕਹਿ ਰਹੇ ਆ, ਪਰਿਵਾਰ ਕਹਿ ਰਿਹਾ ਕਿ ਇਹ ਬੰਦਾ ਆਪਣੇ ਆਪ ਕਰੇ ਮੰਨਣ 'ਚ ਨਹੀਂ ਆਉਂਦਾ।
ਹੂੰ।
ਫਿਰ ਹੋ ਸਕਦਾ ਕਿ ਅਸੀਂ ਕੁਝ ਹੋਰ ਸੋਚ ਰਹੇ, ਕੋਈ ਹੋਰ ਤਾਂ ਨਹੀਂ ਕਰਵਾ ਰਿਹਾ।
ਹੋਰ ਤਾਂ ਨਹੀਂ, ਬਿਲਕੁਲ।
ਇਹ ਜਾਂਚ ਤਾਂ ਵਿਸ਼ਾ ਤੇ ਹੋ ਸਕਦਾ ਨਾ ਜੀ।
ਹੂੰ। ਜੀ ਜੀ, ਇਸ ਚੀਜ਼ ਦੀ ਜਾਂਚ ਤੇ ਹੋਣੀ ਚਾਹੀਦੀ ਹੈ। ਮਨਦੀਪ ਜੱਸੀ ਜੀ ਦੱਸ ਰਹੇ ਨੇ ਕਿ ਘਰ ਵੀ ਖੁਦ ਕਹਿੰਦੇ ਪਵਾ ਕੇ ਦਿੱਤਾ ਸੀ ਵੀਰ ਨੇ ਉਸ ਦਾ। ਤੇ ਇੱਕ ਰਜਿੰਦਰ ਮਿੱਤਲ ਜੀ ਦੱਸ ਰਹੇ ਨੇ ਕਿ ਇੱਕ ਬੱਚਾ ਨਜਾਇਜ਼ ਅਸਲੇ ਦੇ ਨਾਲ ਫੜਿਆ ਗਿਆ ਸੀ, ਸਕੂਲ ਦਾ ਬੱਚਾ। ਹਾਂਜੀ, ਇਸ ਤਰ੍ਹਾਂ ਦੀ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ।
ਆ ਲੁਧਿਆਣੇ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ।
ਹਾਂਜੀ।
ਤਾਂ ਲੁਧਿਆਣੇ 'ਚੋਂ ਹੀ ਇਹ ਲੈ ਕੇ ਆਏ ਨੇ।
ਹੂੰ। ਜੀ ਜੀ।
ਲੁਧਿਆਣਾ ਦਾ ਮਤਲਬ ਹੈ ਕਿ ਬਈ ਨਜਾਇਜ਼ ਅਸਲੇ ਦਾ ਭੰਡਾਰ ਬਣਿਆ, ਜਿਵੇਂ ਆਪਾਂ ਕਹਿੰਦੇ ਆ ਕਿ ਫੌਜ ਦਾ ਅਸਲਾ ਭੰਡਾਰ ਹੈ।
ਹੂੰ।
ਇਹ ਪੰਜਾਬ ਦਾ ਅਸਲਾ ਭੰਡਾਰ ਤਾਂ ਨਹੀਂ ਬਣ ਰਿਹਾ, ਕਿਉਂਕਿ ਉੱਥੇ ਬਾਹਰੀ ਬੰਦੇ ਬਹੁਤ ਰਹਿੰਦੇ ਨੇ ਆ ਕੇ ਪੂਰਬੀ ਹੈ।
ਜੀ। ਹੂੰ।
ਕੀ ਲੁਧਿਆਣੇ ਚੋਂ ਇਹ ਆਪਾਂ ਜੇ ਦੋਨਾਂ ਮਿਸਾਲਾਂ ਦੀ ਗੱਲ ਕਰੀਏ, ਠੀਕ ਆ, ਦੂਜੀ ਥਾਵਾਂ ਤੇ ਵੀ ਹੋਏਗਾ, ਪਰ ਕੀ ਬਾਹਰਲੀਆਂ ਕੁਝ ਸਟੇਟਾਂ ਦੇ ਵਿੱਚੋਂ ਆ ਕੇ ਇਹ ਸਾਰਾ ਕੁਝ ਯਾਰ ਜਿਹੜਾ ਉਹ ਤੇ ਨਹੀਂ ਹੋ ਰਿਹਾ।
ਜੀ।
ਦੇਖਣ ਤੇ ਵਿਚਾਰਨ ਦੀ ਗੱਲ ਹੈ।
ਜੀ ਬਿਲਕੁਲ ਮਿੰਟੂ ਜੀ। ਖੈਰ, ਇੱਕ ਕਮੈਂਟ ਆਪਾਂ ਮੁਸ਼ਤਾਕ ਖਾਨ ਜੀ ਹੋਰਾਂ ਦਾ ਪੜ੍ਹਦੇ ਹਾਂ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ। ਇਹ ਕਹਿੰਦੇ ਕਿ ਜਿਸ ਵੀਡੀਓ ਦੀ ਲੋਕ ਜ਼ਿਆਦਾ ਚਰਚਾ ਕਰ ਰਹੇ ਆ ਐਮਐਲਏ ਸਾਹਿਬ ਵਾਲੀ, ਉਸ ਤੋਂ ਬਿਨਾਂ ਵੀ ਕਹਿੰਦੇ ਕਈ ਸਾਰੇ ਕੇਸ ਝੱਲੇ ਨੇ ਇਹਨਾਂ ਨੇ ਤੇ ਸਰਪੰਚੀ ਵੀ ਗਵਾਈ, ਕਹਿੰਦੇ ਕਾਫੀ ਸਾਰੀਆਂ ਗੱਲਾਂ ਹੋ ਸਕਦੀਆਂ।
ਨਹੀਂ, ਇਹ ਤਾਂ ਹੈ ਜੀ ਕਿ ਉਹ ਕਹਿ ਰਿਹਾ ਸੀਗਾ ਕਿ ਕਰੋੜ 1.5 ਕਰੋੜ ਰੁਪਈਆ। ਦੇਖੋ, ਚਲੋ ਆਪਾਂ ਕਿਸੇ, ਮੈਂ ਕਹਿ ਰਿਹਾ ਕਿ ਬਗੈਰ ਐਵੀਡੈਂਸ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਨਾ ਹੀ ਕੰਮ ਦੀ ਮਰਿਆਦਾ ਕੋਈ ਮਤਲਬ ਕਿ ਇਜਾਜ਼ਤ ਦਿੰਦੀ ਹੈ।
ਹੂੰ
ਸਵਾਲ ਚੁੱਕਣੇ ਜਿਹੜੇ ਸਾਡਾ ਫਰਜ਼ ਵੀ ਹੈ। ਉਹ ਬੰਦੇ ਦੀ ਬਿਲਕੁਲ ਇਹਨਾਂ ਦੀ ਗੱਲ ਸਹੀ ਹੈ। ਮੈਂ ਇੱਕ ਇੰਟਰਵਿਊ 'ਚ ਸੁਣਿਆ, ਉਹ ਕਹਿ ਰਿਹਾ ਹੈ ਕਿ ਬਈ ਕਰੋੜ 1.5 ਕਰੋੜ ਰੁਪਈਆ ਤੁਹਾਡੇ ਕੋਲ ਪਿਆ ਹੋਵੇ ਆਪਦਾ, ਤੁਹਾਨੂੰ ਲੋਨ ਹੀ ਨਹੀਂ ਦਿੱਤਾ ਜਾਂਦਾ ਯਾਰ, ਇਹ ਜਿਹੇ ਸਿਸਟਮ ਨੂੰ ਫਿਰ ਕੀ ਕਰੀਏ।
ਹੂੰ ਜੀ।
ਇਹ ਤੇ ਸਾਫ਼ ਹੈ ਉਹਦੀਆਂ ਗੱਲਾਂ ਦੇ ਮੁਤਾਬਕ ਕਿ ਇੱਕ ਤੇ ਉਹਨੂੰ ਸ਼ੱਕ ਸੀ ਕਿ ਮੇਰਾ ਟਾਈਮ ਚੱਕਿਆ ਜਾ ਸਕਦਾ ਹੈ, ਮੈਨੂੰ ਮਾਰਿਆ ਜਾ ਸਕਦਾ ਹੈ, ਕਿ ਸਿਆਸੀ ਗੇਮ ਲੱਗ ਸਕਦੀ ਹੈ ਵਗੈਰਾ, ਉਹਦਾ ਆਪਣਾ ਸ਼ੱਕ ਜਾਂ ਡਰ ਧੁੜਕੂ ਸੀ।
ਹੂੰ ਜੀ।
ਤੇ ਜਾਂ ਇਹ ਤਾਂ ਉਹ ਕਲੀਅਰ ਕਹਿ ਰਿਹਾ ਨਾ ਕਿ ਬਈ ਯਾਰ ਪੋਲੀਟੀਕਲ ਸਿਸਟਮ ਜਿਹੜਾ ਉਹ ਕਿਸੇ ਬੰਦੇ ਨੂੰ ਸਹੀ ਢੰਗ ਨਾਲ ਚੱਲਣ ਨਹੀਂ ਦੇ ਰਿਹਾ।
ਚੱਲਣ ਨਹੀਂ ਦੇ।
ਇਹ ਵੀ ਇੱਕ ਇਸ ਮਾਮਲੇ ਦੇ ਵਿੱਚ ਹੋਰ ਇੱਕ ਫੈਕਟ ਹੈ ਜਿਹਦੇ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਜੇ ਕੋਈ ਕੰਮ ਕਰਨਾ ਚਾਹੁੰਦਾ, ਤੁਸੀਂ ਦੇਖ ਲਓ ਕਿਸੇ ਵੀ ਸਰਪੰਚ ਨੂੰ, ਕਿਸੇ ਵੀ ਮਤਲਬ ਕਿ ਆਫ the record ਕੋਈ ਮੰਨ ਲਓ ਸੱਤਾਧਾਰੀਆਂ ਤੋਂ ਉਲਟ ਸਰਪੰਚ ਹੈ, ਉਹਦਾ ਇੱਥੇ ਖੁਦਕੁਸ਼ੀ ਨਹੀਂ ਕੀਤੀ ਉਹ ਮੁੰਡੇ ਨੇ, ਜਸ਼ਨ ਨੇ, ਤੁਹਾਡੇ ਸਾਹਮਣੇ ਇਹਦੋਂ ਵੱਡੀ ਕੀ ਮਿਸਾਲ ਹੋਊਗੀ?
ਹੂੰ ਜੀ। ਹਾਂਜੀ ਬਿਲਕੁਲ, ਯੰਗ ਮੁੰਡਾ ਸੀ ਆਪਣਾ। ਹਾਂ, ਉਸ ਤੋਂ ਵੱਡੀ ਕੀ ਹੋ ਸਕਦੀ, ਬਿਲਕੁਲ।
ਭਾਵੇਂ ਉਸ ਮਾਮਲੇ ਨੇ ਬਿਲਕੁਲ ਕੂਹਣੀ ਮੋੜ ਕੱਟ ਲਿਆ ਅੱਗੇ ਜਾ ਕੇ, ਪਰ ਜਿਸ ਤਰ੍ਹਾਂ ਉਸ ਸੁਨੱਖੇ ਮੁੰਡੇ ਨੇ ਖੁਦਕੁਸ਼ੀ ਕੀਤੀ, ਪੋਲੀਟੀਕਲੀ ਸਿਸਟਮ ਤੇ ਕਿਤੇ ਨਾ ਕਿਤੇ ਉਹਦੇ 'ਚ ਸਵਾਲਾਂ ਦੇ ਘੇਰੇ 'ਚ ਹੈ ਹੀ ਆ ਨਾ ਸੁਖਮ ਸਾਹਿਬ।
ਹੂੰ ਹੂੰ।